ਆਵਾਜ਼ ਘਰ ਵਿੱਚ ਤੁਹਾਡਾ ਸਵਾਗਤ ਹੈ। ਹੁਣ ਤੁਸੀਂ ਸੁਣਨ ਜਾ ਰਹੇ ਹੋ ਕਿਤਾਬ Panjwan Sahibzada, ਜਿਸ ਦੇ ਲੇਖਕ ਨੇ Baldev Singh ਤੇ ਇਸ ਕਿਤਾਬ ਨੂੰ ਆਵਾਜ਼ ਦਿੱਤੀ ਹੈ ਰਵੀ ਕੁਮਾਰ ਤੇ Dalveer Singh ਨੇ। ਆਵਾਜ਼ ਘਰ ਵਿੱਚ ਤੁਹਾਡਾ ਸਵਾਗਤ ਹੈ। ਹੁਣ ਤੁਸੀਂ ਸੁਣਨ ਜਾ ਰਹੇ ਹੋ ਕਿਤਾਬ Panjwan Sahibzada, ਜਿਸ ਦੇ ਲੇਖਕ ਨੇ Baldev Singh ਤੇ ਇਸ ਕਿਤਾਬ ਨੂੰ ਆਵਾਜ਼ ਦਿੱਤੀ ਹੈ ਰਵੀ ਕੁਮਾਰ ਤੇ Dalveer Singh ਨੇ।
ਰੰਗਰੇਟਾ ਗੁਰੂ ਕਾ ਬੇਟਾ, Panjwan Sahibzada ਨਾਵਲ, ਨਾਵਲਕਾਰ Baldev Singh. ਸਮਰਪਣ। ਸਮੇਂ-ਸਮੇਂ ਸਿੱਖਾਂ ਉੱਪਰ ਟੁੱਟੇ ਕਹਿਰ ਅਤੇ ਘੱਲੂਘਾਰਿਆਂ ਵਿੱਚ ਮਾਰੇ ਗਏ ਲੱਖਾਂ ਅਣਗੌਲੇ ਯੋਧਿਆਂ ਦੇ ਨਾਂ, ਜਿਨ੍ਹਾਂ ਦਾ ਇਤਿਹਾਸ ਵਿੱਚ ਕਿਧਰੇ ਵੀ ਜ਼ਿਕਰ ਨਹੀਂ ਹੈ। ਭਾਈ ਜੈਤਾ ਉਰਫ ਬਾਬਾ ਜੀਵਨ ਸਿੰਘ ਦਾ ਜੀਵਨੀ ਮੂਲਕ ਨਾਵਲ Panjwan Sahibzada. ਧੰਨਵਾਦ। ਭਾਈ ਜੈਤਾ ਜੀ ਬਾਰੇ ਨਾਵਲ ਲਿਖਣ ਦਾ ਮੇਰੇ ਮਨ 'ਚ ਕਦੀ ਵਿਚਾਰ ਨਹੀਂ ਸੀ ਆਇਆ। ਉਂਝ ਵੀ ਧਾਰਮਿਕ ਸ਼ਖਸੀਅਤਾਂ ਜਾਂ ਇਤਿਹਾਸਿਕ ਸੂਰਵੀਰਾਂ ਪ੍ਰਤੀ ਸ਼ਰਧਾ ਅਤੇ ਵਿਤਕਰਿਆਂ ਕਾਰਨ ਹੈ ਇਹਨਾਂ ਪਾਤਰਾਂ ਨਾਲ ਛੇੜਛਾੜ ਕਰਨੀ ਵਿਵਾਦ ਪੈਦਾ ਕਰਦੀ ਹੈ। ਜਦੋਂ ਵੀ ਕਿਸੇ ਵਿਦਵਾਨ ਜਾਂ ਖੋਜੀ ਨੇ ਆਪਣੀ ਸਮਝ ਅਨੁਸਾਰ ਕਿਸੇ ਧਾਰਮਿਕ ਗ੍ਰੰਥ ਜਾਂ ਗੁਰੂ ਬਾਣੀ ਪ੍ਰਤੀ ਕੋਈ ਟਿੱਪਣੀ ਕੀਤੀ ਹੈ, ਤਾਂ ਉਹਨਾਂ ਨਾਲ ਕੀ ਵਾਪਰਦਾ ਰਿਹਾ ਹੈ, ਬੁੱਧੀਜੀਵੀ ਵਰਗ ਨੂੰ ਭਲੀ ਭਾਂਤ ਜਾਣਕਾਰੀ ਹੈ। ਇੱਕ ਦਿਨ ਡਾਕਟਰ ਟੀ ਆਰ ਵਿਨੋਦ ਕੋਲ ਬੈਠਿਆਂ ਨਾਵਲਾਂ ਬਾਰੇ ਚਰਚਾ ਕਰਦਿਆਂ ਜਦੋਂ ਇੱਕ ਵਿਦੇਸ਼ੀ ਲੇਖਕ ਉੱਪਰ ਲਿਖੇ ਨਾਵਲ ਦਾ ਜ਼ਿਕਰ ਆਇਆ ਤਾਂ ਉਹਨਾਂ ਨੇ ਕਿਹਾ, ਆਮ ਪੰਜਾਬੀ ਪਾਠਕ ਦੀ ਇਸ ਵਿੱਚ ਕੀ ਰੁਚੀ ਹੋਵੇਗੀ? ਵਿਦੇਸ਼ੀ ਪਾਤਰਾਂ ਜਾਂ ਨਾਇਕਾਂ ਉੱਪਰ ਇੰਨੀ ਮਿਹਨਤ ਕਰਨ ਦੀ ਕੀ ਤੁਕ ਹੈ? ਸਾਡੇ ਪੰਜਾਬੀ ਸਮਾਜ ਅਤੇ ਵਿਰਸੇ ਵਿੱਚ ਬਥੇਰੇ ਸੂਰਮੇ ਪਏ ਨੇ, ਇਹਨਾਂ ਉੱਪਰ ਕੋਈ ਲੇਖਕ ਕਿਉਂ ਨਹੀਂ ਕੰਮ ਕਰਦਾ? ਉਹਨਾਂ ਨੇ ਮੇਰਾ ਨਾਵਲ ਅੰਨਦਾਤਾ ਪੜ੍ਹ ਲਿਆ ਹੋਇਆ ਸੀ। ਮੇਰੇ ਵੱਲ ਵੇਖ ਕੇ ਕਹਿੰਦੇ, ਤੂੰ ਕਿਉਂ ਨਹੀਂ ਕੰਮ ਕਰਦਾ? ਸਿੱਖ ਇਤਿਹਾਸ ਵਿੱਚ ਭਾਈ ਜੈਤੇ ਦਾ ਬੜਾ ਅਹਿਮ ਰੋਲ ਹੈ। ਕਿਸੇ ਵੀ ਲੇਖਕ ਨੇ ਉਸ ਨਾਇਕ ਨਾਲ ਇਨਸਾਫ ਨਹੀਂ ਕੀਤਾ। ਜਾਂ ਤਾਂ ਅੰਨ੍ਹੀ ਸ਼ਰਧਾ ਹੈ ਜਾਂ ਲੇਖਕਾਂ ਨੇ ਜਾਣਬੁੱਝ ਕੇ ਉਸ ਨੂੰ ਅਹਿਮੀਅਤ ਨਹੀਂ ਦਿੱਤੀ। ਤੂੰ ਉਸ ਉੱਪਰ ਨਾਵਲ ਲਿਖ, ਤੂੰ ਲਿਖ ਸਕਦਾ। ਮੇਰੇ ਲਈ ਇਹ ਚੁਣੌਤੀ ਵਾਲਾ ਕੰਮ ਸੀ। ਮੈਨੂੰ ਆਪਣੀ ਸਮਰੱਥਾ ਅਤੇ ਸੀਮਾ ਦਾ ਵੀ ਗਿਆਨ ਸੀ। ਧਾਰਮਿਕ ਪਾਤਰਾਂ ਦੇ ਮਾਮਲੇ ਵਿੱਚ ਮੈਂ ਇੰਨਾ ਗਿਆਨਵਾਨ ਨਹੀਂ ਹਾਂ, ਅਗਿਆਨੀ ਹਾਂ। ਮੈਂ ਤਾਂ ਪੂਰਨ ਗੁਰਸਿੱਖ ਵੀ ਨਹੀਂ ਹਾਂ। ਮੈਂ ਤਾਂ ਦੁਚਿੱਤੀ ਵਿੱਚ ਸਾਂ। ਮੇਰੇ ਕੋਲ ਬੈਠੇ ਡਾਕਟਰ ਸੁਰਜੀਤ ਬਰਾੜ ਨੇ ਸੰਤੋਖ ਸਿੰਘ ਧੀਰ ਵਾਂਗ ਇੱਕ ਉਂਗਲੀ ਉੱਪਰ ਚੁੱਕ ਕੇ ਐਲਾਨ ਕਰ ਦਿੱਤਾ, ਡਾਕਟਰ ਸਾਹਿਬ, ਬਲਦੇਵ ਅਵੱਸ਼ ਇਹ ਕੰਮ ਕਰੇਗਾ, ਇਹ ਕਰ ਸਕਦਾ ਹੈਗਾ, ਮੈਨੂੰ ਪਤਾ, ਮੈਂ ਯਤਨ ਕਰਾਂਗਾ ਡਾਕਟਰ ਸਾਹਿਬ। ਮਲਵੀ ਜਿਹੀ ਜੀਭ ਨਾਲ ਕਹਿੰਦਿਆਂ ਮੈਂ ਚੁਣੌਤੀ ਕਬੂਲ ਕਰ ਲਈ। ਆਪਣੇ ਸਰੋਤਾਂ, ਦੋਸਤਾਂ ਅਤੇ ਹੋਰਨਾਂ ਥਾਵਾਂ ਤੋਂ ਮਿਲੀ ਜਾਣਕਾਰੀ, ਵਿਦਵਾਨਾਂ ਦੀਆਂ ਪੁਸਤਕਾਂ ਦੇ ਵੱਖ-ਵੱਖ ਵਿਚਾਰਾਂ, ਦਾਅਵਿਆਂ ਨੇ ਮੈਨੂੰ ਭੰਬਲ ਭੂਸੇ ਵਿੱਚ ਪਾ ਦਿੱਤਾ। ਮੈਂ ਨਿਰਾਸ਼ ਹੋ ਗਿਆ। ਕਿਵੇਂ ਲਿਖਾਂ? ਭਾਈ ਜੈਤੇ ਦੇ ਜਨਮ ਸਥਾਨ ਅਤੇ ਜਨਮ ਮਿਤੀ ਬਾਰੇ ਹੀ ਕੋਈ ਇੱਕ ਮਤ ਨਹੀਂ ਹੈ। ਦਿੱਲੀ ਤੋਂ ਸੀਸ ਲੈ ਕੇ ਆਉਣ ਬਾਰੇ ਵੇਰਵਿਆਂ ਵਿੱਚ ਵਖਰੇਵੇਂ।
Sample complete. Ready to continue?